DhanGuruGobindSinghJi channel ਵਿੱਚ ਆਪ ਜੀ ਦਾ ਸਵਾਗਤ ਹੈ ਔਰ ਟੀਮ ਆਪ ਜੀ ਦਾ ਸਵਾਗਤ ਕਰਦੀ ਹੈ। ਮੈਂ ਬੇਨਤੀ ਕਰਨੀ ਹੈ ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਵੀਰ ਭੈਣ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਨੂੰ ਜ਼ਰੂਰ ਦਬਾ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਹੈ ਟੀਮ ਨੂੰ ਬਖਸ਼ਿਸ਼ ਕਰਿਓ ਜੀ। ਸੋ ਅੱਜ ਦੀ ਜਿਹੜੀ ਵੀਡੀਓ ਹੈ ਉਹ ਹੈ ਬੜੀ ਖਾਸ। ਕੋਈ ਕੰਮ ਨਹੀਂ ਤੁਹਾਡਾ ਅੜਨਾ, ਗੁਰੂ ਕਲਗੀਧਰ ਪਾਤਸ਼ਾਹ ਦਾ ਇਹ ਬਚਨ ਮੰਨ ਲਿਆ ਜੇ। ਕਿਹੜਾ ਬਚਨ ਅੱਜ ਦੀ ਵੀਡੀਓ ਵਿੱਚ ਆਪਾਂ ਸਾਂਝਾ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਵੀਡੀਓ ਦੀ ਆਰੰਭਤਾ ਕਰੀਏ ਜੀ। ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਸਮਝਣਾ ਪੈਣਾ ਹੈ ਤੇ ਸਾਡੇ ਮਨ ਨੂੰ ਇੰਨੀ ਕੁ ਤਸੱਲੀ ਦਾਰ ਬਣਾਉਣਾ ਪੈਣਾ ਹੈ ਕਿਉਂਕਿ ਗੁਰੂ ਤੇ ਸਾਨੂੰ ਭਰੋਸਾ ਹੋਵੇ। ਮੈਂ ਅਕਸਰ ਹੀ ਬੇਨਤੀ ਕਰਦਾ ਹੁੰਦਾ, ਦੇਖੋ ਭਰੋਸੇ ਨਾਲ ਵੱਡੇ ਵੱਡੇ ਕੰਮ ਜਿੱਤੇ ਜਾ ਸਕਦੇ ਨੇ। ਜੇ ਭਰੋਸਾ ਨਹੀਂ, ਭਰੋਸੇ ਤੋਂ ਬਿਨਾਂ ਜਿੱਤਿਆ ਹੋਇਆ ਕੰਮ ਵੀ ਹਰਿਆ ਜਾ ਸਕਦਾ, ਕਿਉਂਕਿ ਭਰੋਸਾ ਹੋਣਾ ਲਾਜ਼ਮੀ ਹੈ। ਜੇ ਭਾਈ ਬਚਿੱਤਰ ਸਿੰਘ ਨੂੰ ਭਰੋਸਾ ਸੀ ਤਾਂ ਹੀ ਮਦਮਸਤ ਖੂਨੀ ਹਾਥੀ ਨਾਲ ਲੜਨ ਦੀ ਤਾਕਤ ਵਿਖਾ ਗਿਆ, ਔਰ ਜਿਹਨੂੰ ਭਰੋਸਾ ਨਹੀਂ ਸੀ ਉਹ ਮੂੰਹ ਛੁਪਾ ਕੇ ਭੱਜ ਗਿਆ। ਉਹ ਇਤਿਹਾਸ ਬਾਖੂਬੀ ਤੁਸੀਂ ਸੁਣਿਆ ਹੈ, ਤੁਸੀਂ ਜਾਣਦੇ ਹੋ। ਅੱਜ ਸਾਨੂੰ ਸਮਝਣ ਦੀ ਲੋੜ ਹੈ, ਪਰ ਕਈ ਲੋਕ ਉਦੋਂ ਮਨ ਬੜਾ ਉਦਾਸ ਹੁੰਦਾ ਹੈ ਜਦੋਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਪਏ ਕਰਦੇ ਨੇ। ਗੱਲਾਂ ਨੂੰ ਵੇਖਦੇ ਆ ਨਾ, ਉਦੋਂ ਮਨ ਉਦਾਸ ਹੋ ਜਾਂਦਾ ਹੈ। ਅੱਜ ਲੋਕ ਸਾਡੇ ਇੰਨੇ ਕੁ ਗੁਰੂ ਤੇ ਭਰੋਸਾ ਤੇ ਕਰਨਾ ਦੂਰ ਦੀ ਗੱਲ ਰਹੀ, ਗੁਰੂ ਦੀਆਂ ਨਿਸ਼ਾਨੀਆਂ ਤੇ ਵੀ ਤੰਜ ਕੱਸਦੇ ਨੇ। ਕਿਵੇਂ? ਮੈਂ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਵਿਚਾਰਾਂ ਸਾਂਝੀਆਂ ਕਰਨੀਆਂ। ਜਿਹੜੇ ਪਿੰਡਾਂ ਦੇ ਲੋਕ ਹੁੰਦੇ ਨੇ ਜਾਂ ਜਿਹੜੇ ਕੁਝ ਇਹੋ ਜਿਹੇ ਨਾ ਸਮਝ ਲੋਕ ਹੁੰਦੇ ਨੇ, ਕੁਝ ਜਾਣ ਬੁੱਝ ਕੇ ਕਰਦੇ ਨੇ, ਮੈਂ ਥੋੜ੍ਹੀ ਜਿਹੀ ਬੇਨਤੀ ਕਰਨੀ ਹੈ। ਕਿਰਪਾਨ ਪਾਈ ਦੇਖਣਗੇ ਕੀ ਡਹੇ ਪਏ ਹੈ, ਕੀ ਪਤਾਸਿਆਂ ਦਾ ਪਾਣੀ ਪੀਨੇ ਜੇ, ਅੰਮ੍ਰਿਤ ਦੇ ਉੱਪਰ ਕਿੰਤੂ ਪਰੰਤੂ ਕਰਦੇ ਨੇ। ਉਹ ਭਲਿਓ, ਉਹ ਤੁਹਾਨੂੰ ਕੌਣ ਦੱਸੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜ ਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਇਹ ਅੰਮ੍ਰਿਤ ਨੂੰ ਤੇ ਸੁਰ ਨਰ ਮੁਨ ਜਨ ਭਾਵ ਦੇਵੀ ਦੇਵਤੇ ਖੋਜਦੇ ਨੇ, ਇਹ ਅੰਮ੍ਰਿਤ ਅਸੀਂ ਗੁਰੂ ਤੋਂ ਪਾ ਲਿਆ। ਤੁਹਾਨੂੰ ਕੀ ਪਤਾ ਭੇਡਾਂ ਨੂੰ ਭਾਈ, ਡੰਗਰਾਂ ਵਰਗੀ ਜੂਨ ਹੈ ਤੁਹਾਡੀ। ਸਾਨੂੰ ਗੁਰੂ ਨੇ ਸਿਖਾਇਆ ਹੈ ਕਿ ਜ਼ਿੰਦਗੀ ਦੇ ਵਿੱਚ ਪਰਮਾਤਮਾ ਦੇ ਲੜ ਲੱਗ ਕੇ ਸ਼ੁੱਧ ਜ਼ਿੰਦਗੀ ਜਿਉਣੀ ਹੈ, ਸਾਫ਼ ਨੀਅਤ ਨਾਲ ਜ਼ਿੰਦਗੀ ਜਿਉਣੀ ਹੈ। ਤੁਹਾਨੂੰ ਕੀ ਪਤਾ, ਉਹ ਤੁਸੀਂ ਹਰ ਰੋਜ਼ ਪੀ ਕੇ ਦਾਰੂਆਂ ਨਾਲੀਆਂ 'ਚ ਡਿੱਗੇ ਪਏ ਰਹਿੰਦੇ ਹੋ ਤੇ ਤੁਸੀਂ ਗੁਰੂ ਦੇ ਅੰਮ੍ਰਿਤ ਤੇ ਉਂਗਲੀਆਂ ਚੁੱਕਦੇ ਹੋ। ਜੀਵਨ ਤੁਹਾਡਾ ਸ਼ੁੱਧ ਨਹੀਂ, ਢੋਈ ਨਹੀਂ ਤੁਹਾਨੂੰ ਕਿਤੇ ਮਿਲਣੀ, ਜ਼ਿੰਦਗੀ 'ਚ ਸੁੱਖ ਨਾ ਭਾਲਿਆ ਜੇ। ਗੁਰੂ ਦੇ ਕਕਾਰਾਂ ਦੇ ਉੱਪਰ ਤੰਜ ਤੁਸੀਂ ਕੱਸਦੇ ਹੋ। ਇੰਨੀ ਧਿਆਨ ਰੱਖਿਓ ਗੱਲ ਦਾ ਕਿ ਤੁਹਾਨੂੰ ਢੋਈ ਨਹੀਂ ਕਿਤੇ ਮਿਲਣੀ, ਦੁੱਗਣੇ ਪਾਪ ਚੜਾਉਂਦੇ ਪਏ ਜੇ ਤੁਸੀਂ।
ਮੈਂ ਬੇਨਤੀ ਕਰਦਾ, ਸਾਲ ਛਮਾਹੀ ਗੁਰਦੁਆਰੇ ਜਾਣ ਵਾਲੇ ਲੋਕ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਰੇ ਬਚਨ ਕਰਦੇ ਨੇ ਤੇ ਉਦੋਂ ਮਨ ਉਦਾਸ ਹੁੰਦਾ ਹੈ। ਕਿੱਥੇ ਤੇ ਸ਼ਰਧਾ ਭਾਵਨਾ ਵਾਲੀ ਗੱਲ ਕਰਨੀ, ਕਿੱਥੇ ਲੋਕ ਗੁਰੂ ਦੇ ਜੀਵਨ ਤੇ ਉਂਗਲਾਂ ਚੁੱਕਦੇ ਨੇ। ਗੁਰਦੁਆਰੇ ਕਦੇ ਜਾਣਾ ਨਹੀਂ, ਗੁਰਮਰਜ਼ਾਦਾ ਦਾ ਸਾਨੂੰ ਕਦੇ ਪਤਾ ਨਹੀਂ ਹੈ, ਪਰ ਅਸੀਂ ਗੁਰੂ ਦੇ ਜੀਵਨ ਤੇ ਉਂਗਲਾਂ ਚੁੱਕਦੇ ਹਾਂ, ਸਾਨੂੰ ਕੋਈ ਹੱਕ ਨਹੀਂ ਹੈ। ਸਾਡਾ ਜੀਵਨ ਆਪਣਾ ਸ਼ੁੱਧ ਨਹੀਂ। ਗੁਰੂ ਨੂੰ ਅਸੀਂ ਕੀ ਸਮਝਾਂਗੇ ਤੇ ਗੁਰੂ ਨੂੰ ਅਸੀਂ ਕੀ ਸਮਝਾਵਾਂਗੇ? ਅਸੀਂ ਗੁਰੂ ਤੋਂ ਮੱਤ ਲੈਣੀ ਹੈ, ਜੋ ਅਸੀਂ ਲੈ ਨਹੀਂ ਰਹੇ। ਕਈ ਸਾਡੇ ਵਾਲੇ ਲਾਣੇ 'ਚ ਵੀ ਲੋਕ ਇਹੋ ਜਿਹੇ ਹੈਗੇ ਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਦੇਖੋ ਸਤਿਕਾਰ ਜ਼ਰੂਰੀ ਹੈ, ਪਰ ਹੁਣ ਦੇਖੋ ਗੁਰੂ ਘਰਾਂ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਨੇ? ਕਿਉਂਕਿ ਗੁਰੂ ਦਾ ਬਚਨ ਅਸੀਂ ਮੰਨਿਆ ਨਹੀਂ। ਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝੋ, ਉਹ ਅਸੀਂ ਸਮਝਣਾ ਹਟ ਗਏ। ਅੱਜ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਜਾਂਦੀਆਂ ਨੇ, ਅੰਗ ਪਾੜ ਕੇ ਗਲੀਆਂ 'ਚ ਖਿਲਾਰ ਦਿੱਤੇ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਗੁਰੂ ਘਰਾਂ 'ਚੋਂ ਚੋਰੀ ਕਰ ਲਏ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇਲ ਪਾ ਕੇ ਅਗਨ ਭੇਟ ਕਰ ਦਿੱਤੇ ਜਾਂਦੇ ਨੇ। ਹੋਇਆ ਨਾ ਪਿੱਛੇ ਜੌਲੀਆਂ ਪਿੰਡ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਕਿੰਨਾ ਰੌਲਾ ਪਿਆ ਤੇ ਬਾਅਦ ਵਿੱਚ ਉਹਨੂੰ ਮੈਂਟਲ ਕਰਾਰ ਦੇ ਦਿੱਤਾ ਗਿਆ। ਉਹ ਪਤਾ ਹੀ ਸੀ ਵੀ ਸਰਕਾਰ ਇੱਦਾਂ ਚਾਹੁੰਦੀ ਹੈ। ਇਹਦਾ ਮਤਲਬ ਵੀ ਸਰਕਾਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੈ ਉਹਨੂੰ ਸੰਜੀਦਗੀ ਨਾਲ ਨਹੀਂ ਲੈ ਰਹੀ। ਇਸ ਗੱਲ ਦਾ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਜੇ ਸੰਜੀਦਗੀ ਨਾਲ ਇਸ ਫੈਸਲੇ ਨੂੰ ਲਿਆ ਹੁੰਦਾ ਤੇ ਕੋਈ ਨਾ ਕੋਈ ਐਸਾ ਕਰੜਾ ਕਾਨੂੰਨ ਕਰਦੇ, ਕਿਉਂਕਿ ਜਿਹਦੇ ਵਾਸਤੇ ਜਿਹੜੇ ਹੋਰਾਂ ਨੂੰ ਵੀ ਕੰਨ ਹੋ ਜਾਂਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਕੋਈ ਕਰਨ ਦਾ ਖਿਆਲ ਆਪਣੇ ਮਨ ਵਿੱਚ ਵੀ ਨਾ ਲੈ ਕੇ ਆਉਂਦਾ। ਕੀ ਹੋ ਨਹੀਂ ਸਕਦਾ? ਸਾਰਾ ਕੁਝ ਹੋ ਸਕਦਾ, ਪਰ ਇਹ ਸਾਰੀ ਰਲੀ ਭੁਗਤ ਹੁੰਦੀ ਹੈ। ਅੱਜ ਮੈਂ ਬੇਨਤੀ ਕਰਦਾ, ਕਿਉਂਕਿ ਸਾਡੇ ਵਿੱਚ ਵੀ ਘਾਟਾ ਨੇ, ਅਸੀਂ ਦੂਸਰੇ ਨੂੰ ਦੱਸ ਰਹੇ ਹਾਂ, ਉਰੇ ਸੇਵਾ ਨਹੀਂ ਕਰੀ, ਉਰੇ ਫਲਾਣਾ ਕੰਮ ਨਹੀਂ ਹੋਇਆ, ਜੇ ਉਰੇ ਝਾੜੂ ਨਹੀਂ ਮਾਰਿਆ। ਹਰ ਕੋਈ ਬੰਦਾ ਦੂਸਰੇ ਤੇ ਡਿਪੈਂਡਡ ਹੋ ਕੇ ਖੜਾ ਹੈ ਕਿ ਦੂਸਰਾ ਹੀ ਕਰੇ, ਮੈਂ ਕਿਉਂ ਕਰਾਂ, ਮੈਂ ਤੇ ਪ੍ਰਧਾਨ ਹੈ, ਮੈਂ ਗੁਰਦੁਆਰੇ ਦਾ ਬਹੁਤ ਵੱਡਾ ਸੇਵਾਦਾਰ ਹਾਂ। ਨਹੀਂ ਪਿਆਰਿਓ, ਇੱਥੇ ਸਾਰੇ ਹੀ ਸੇਵਾਦਾਰ ਨੇ। ਸਾਡੇ ਜੀਵਨ ਦੇ ਵਿੱਚ ਇੰਨੀ ਕੁ ਗਿਰਾਵਟ ਆ ਗਈ। ਆਪ ਝਾੜੂ ਚੱਕ ਕੇ ਸੇਵਾ ਕੀਤੀ ਕਦੇ? ਨਹੀਂ ਕੀਤੀ। ਅੱਛਾ, ਗੁਰੂ ਘਰ ਦੇ ਗ੍ਰੰਥੀ ਦੇ ਕੋਈ ਸਕੂਟਰ ਲੈ ਲੇ, ਮੋਟਰਸਾਈਕਲ ਲੈ ਲੇ, ਉਹ ਬੜਾ ਚੁੱਭਦਾ। ਗੁਰੂ ਘਰ ਦੇ ਗ੍ਰੰਥੀ ਨੂੰ ਕਿੰਨੀ ਤਨਖਾਹ ਦਿੰਦੇ ਹੋ? ਚੌੜੇ ਹੋ ਕੇ ਕਹਿਣਗੇ 3000 3500 ਦਿੰਦੇ ਆ। ਫਿਰ ਗੁਰੂ ਘਰ ਦੇ ਗ੍ਰੰਥੀ ਤੋਂ ਲੌਸਮੈਂਟਾਂ ਵੀ ਵੱਖਰੀਆਂ ਕਰਾਉਣੀਆਂ ਨੇ। ਫਲਾਣੇ ਦਾ ਕੱਟਾ ਗੁੰਮ ਗਿਆ ਜੀ, ਫਲਾਣੇ ਦੀ ਮੱਝ ਗੁੰਮ ਗਈ ਜੀ, ਸਾਡਾ ਕੁੱਤਾ ਗਵਾਚ ਗਿਆ ਜੀ, 3 ਦਿਨ ਹੋ ਗਏ ਘਰੇ ਨਹੀਂ ਆਇਆ। ਹੱਦ ਹੋ ਗਈ ਵੀ ਗੁਰੂ ਘਰ ਦਾ ਵਜ਼ੀਰ ਨਹੀਂ, ਅਸੀਂ ਉਹਨੂੰ ਚੌਕੀਦਾਰ ਬਣਾ ਕੇ ਰੱਖ ਦਿੱਤਾ। ਕੀ ਗੱਲ ਝੂਠ ਹੈ? ਪਿੰਡਾਂ ਵਿੱਚ ਹੁੰਦਾ ਨਹੀਂ ਸਾਰਾ ਕੁਝ? ਕਈ ਵਿਚਾਰੇ ਗ੍ਰੰਥੀ ਆ ਕੇ ਰੋਣ ਲੱਗ ਜਾਂਦੇ ਆ। ਅਸੀਂ ਤੇ ਕਹਿੰਦੇ ਇਹ ਪੇਸ਼ਾ ਅਪਣਾ ਲਿਆ, ਪਰ ਅਸੀਂ ਆਪਣੇ ਬੱਚਿਆਂ ਨੂੰ ਇਹ ਪੇਸ਼ੇ ਵਿੱਚ ਨਹੀਂ ਪਾਵਾਂਗੇ।
ਕਿਉਂ? ਕਿਉਂਕਿ ਲੋਕ ਇੰਨੇ ਕੁ ਸਾਡੇ ਉਹ ਨੇ, ਖਰਾਬ ਨੇ ਲੋਕ ਸਾਡੇ, ਇੰਨੀ ਕੁ ਮਾੜੀ ਬਿਰਤੀ ਹੈ ਸਾਡੀ। ਮੈਂ ਤਾਂ ਬੇਨਤੀ ਕਰਦਾ, ਹਾਲਾਤ ਦੇਖਣ ਨੂੰ ਸਾਹਮਣੇ ਮਿਲਦੇ ਨੇ। ਗੁਰੂ ਘਰ ਦਾ ਵਜ਼ੀਰ ਘਰ ਦਾ ਕੋਈ ਮੋਟਰਸਾਈਕਲ ਸਕੂਟਰ ਲੈ ਲੇ, ਉਹੀ ਲੋਕ ਲੈ ਇਹਦੇ ਕੋਲ ਤੇ ਪੈਸੇ ਆਉਣ ਲੱਗ ਗਏ, ਇਹਦੇ ਕੋਲ ਤੇ ਇਹ ਹੋ ਗਿਆ। ਕੋਈ ਮਾੜੀ ਮੋਟੀ ਮਰੂਤੀ ਕਾਰ ਵੀ ਲੈ ਲੇ ਨਾ, ਲੋਕ ਉਲਟੇ ਹੋ ਕੇ ਡਿੱਗ ਪੈਂਦੇ ਨੇ, ਲੈ ਜੀ ਇਹ ਤਾਂ ਹਵਾ ਖਰਾਬ ਹੋ ਗਈ, ਚਲੋ ਭਾਈ ਜੀ ਜੁੱਲੀ ਬਿਸਤਰਾ ਚੱਕੋ, ਫਿਰ ਅਗਲੇ ਗੁਰਦੁਆਰੇ ਹੋ ਜਾਓ ਫਿਰ ਕਿਰਾਂ, ਇੱਦਾਂ ਕਹਿਣ ਲੱਗ ਜਾਂਦੇ ਹਾਂ। ਇਹ ਗੱਲਾਂ ਸਾਰੀਆਂ ਸਾਡੇ ਪੰਥ ਨੂੰ ਨੀਚੇ ਕਰਨ ਵਾਲੀਆਂ ਨੇ। ਸਾਨੂੰ ਚਾਹੀਦਾ ਕਿ ਵਧੀਆ ਤੋਂ ਵਧੀਆ ਅਸੀਂ ਆਪਣਾ ਜੀਵਨ ਬਣਾਈਏ। ਗੁਰੂ ਘਰ ਦੇ ਗ੍ਰੰਥੀ ਨੂੰ ਕਹੀਏ ਕਿ ਗੁਰਬਾਣੀ ਦਾ ਪਾਠ ਕਰੋ ਤੇ ਉਹਦੀ ਵਿਆਖਿਆ ਕਰਕੇ ਸਾਨੂੰ ਸੁਣਾਓ, ਜਿਹਦੀ ਅੱਜ ਲੋੜ ਹੈ। ਜੇ ਗੁਰੂ ਘਰ ਗ੍ਰੰਥੀ ਰੱਖਣਾ ਹੋਵੇ, ਕੋਈ ਸਸਤਾ ਜਿਹਾ ਗ੍ਰੰਥੀ ਦੇਖੋ ਜੀ, ਫਿਰ ਆਪਾਂ ਰੱਖੀਏ। ਜੇ ਕਹੀਏ ਵੀ ਤੁਸੀਂ ਪਾਠ ਕਰੋ, ਨਹੀਂ ਸਾਡੇ ਗੁਰੂ ਘਰ ਹੁੰਦਾ ਵੀ ਗੁਰਦੁਆਰੇ ਵਿੱਚ ਭਾਈ ਜੀ ਪਾਠ ਕਰਨ ਵਾਸਤੇ ਰੱਖਿਆ ਹੋਇਆ। ਦੇਖੋ ਅਸੀਂ ਆਪਣੇ ਤੌਰ ਦਾ ਪਾਠ ਵੀ ਨਾ ਗੁਰੂ ਘਰ ਤੇ ਸੌਂਪਦੇ ਹਾਂ ਵੀ ਭਾਈ ਜੀ ਕਰ ਰਿਹਾ, ਸਾਨੂੰ ਲੋੜ ਨਹੀਂ। ਜੇ ਕਈ ਬੰਦੇ ਇਹੋ ਜਿਹੇ ਵੇਖੇ ਨੇ, ਟਾਕੀਆਂ ਬੰਦ ਕਰਦੇ, ਦਰਵਾਜ਼ੇ ਬੰਦ ਕਰਦੇ, ਦੇਖੀ ਕਿਤੇ ਸਵੇਰ ਦਾ ਪਾਠ ਦੀ ਆਵਾਜ਼ ਹੈ ਜਿਹੜੀ ਉਹ ਘਰ 'ਚ ਨਾ ਵੜ ਜਾਏ। ਜੇ ਕਿਤੇ ਅਖਾੜਾ ਲੱਗਿਆ ਹੋਵੇ ਫਿਰ ਚੁਗਾਠਾਂ ਪੱਟ ਦਿੰਦਾ ਵੀ ਘਰ ਦੇ ਵਿੱਚ ਇਹੋ ਜਿਹੀ ਕੋਈ ਕੋਨਾ ਰਹਿ ਨਾ ਜਾਏ ਜਿੱਥੇ ਆਵਾਜ਼ ਨਾ ਆਵੇ। ਗੁਰੂ ਘਰਾਂ ਦੇ ਵਿੱਚ ਸਮਾਗਮ ਕਰਾਉਂਦੇ ਆ, ਸਮਾਗਮ ਕਰਾਉਣ ਵੇਲੇ ਬੰਦਾ ਝਿਜਕਦਾ, ਬੰਦਾ ਕਹਿੰਦਾ ਕਿੱਥੇ ਜਾਵਾਂਗੇ ਜੀ, ਉੱਥੇ ਕਿੱਥੇ, ਉੱਥੇ ਬੈਠਣ ਦਾ ਪ੍ਰਬੰਧ ਨਹੀਂ, ਉੱਥੇ ਲੈਣ ਨਹੀਂ ਦੇਣ ਨਹੀਂ। ਅਖਾੜੇ 'ਚ ਵਗ ਜੇ, ਉੱਥੇ ਭਾਵੇਂ ਦਰਖਤ 'ਤੇ ਚੜ੍ਹ ਕੇ ਇਹਨੂੰ 2 ਘੰਟੇ ਅਖਾੜਾ ਸੁਣਨਾ ਪੈ ਜੇ, ਉੱਥੇ ਪ੍ਰਵਾਨ ਹੈ। ਇਹ ਨਸਾਜ਼ਗੀ ਹੈ, ਇਹ ਜੀਵਨ ਦੇ ਹਾਲਾਤ ਨੇ ਸਾਡੇ, ਸਮਝਣਾ ਪੈਣਾ ਸਾਨੂੰ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਪਿਆਰ ਨਾਲ ਆਉਣਾ ਸਾਡਾ ਖਤਮ ਹੋ ਗਿਆ। ਦੇਖੋ ਬੰਦਾ ਕਹਿੰਦਾ ਮੈਨੂੰ ਕਾਹਲੀ ਬਹੁਤ ਹੈ, ਬੜੀ ਕਾਹਲੀ ਨਾਲ ਨਿਕਲਦਾ, ਮੱਥਾ ਵੀ ਨਹੀਂ ਟੇਕਦਾ। ਜੇ ਕਿਤੇ ਮਹਾਰਾਜ ਦਾ ਸਰੂਪ ਰਸਤੇ ਵਿੱਚ ਕੋਈ ਲੈ ਕੇ ਆਉਂਦਾ ਮਿਲ ਜੇ, ਕਾਹਲੀ ਨਾਲ ਲੰਘਦਾ, ਮੈਨੂੰ ਕਾਹਲੀ ਬਹੁਤ ਹੈ। ਰਸਤੇ ਵਿੱਚ 2 ਘੰਟੇ ਜਾਮ ਲੱਗ ਜੇ, ਉੱਥੇ ਖੜਾ ਰਹੂ, ਫਾਟਕਾਂ 'ਤੇ ਖੜਾ ਰਹੂ 10-15 ਮਿੰਟ, ਉੱਥੇ ਨਹੀਂ ਕਾਹਲੀ। ਇਹ ਮੈਂ ਬੇਨਤੀ ਕਰ ਰਿਹਾ ਕਿਉਂਕਿ ਗੁਰੂ ਕੋਲੇ ਬੰਦੇ ਲਈ ਟਾਈਮ ਹੀ ਹੈ ਨਹੀਂ, ਤੇ ਬੰਦਾ ਕਹਿੰਦਾ ਗੁਰੂ ਮੇਰੇ ਵਾਸਤੇ ਟਾਈਮ ਕੱਢ ਲੇ। ਇੱਕ ਬੰਦੇ ਵਾਸਤੇ ਆਪਾਂ ਜ਼ਰੂਰੀ ਬਣਨਾ ਨਹੀਂ ਚਾਹੁੰਦੇ, ਦੂਸਰੇ ਬੰਦੇ ਨੂੰ ਕਹਿੰਦੇ ਵੀ ਤੂੰ ਸਾਡੇ ਲਈ ਟਾਈਮ ਕੱਢ, ਤੂੰ ਸਾਨੂੰ ਜ਼ਰੂਰੀ ਸਮਝ। ਇਹ ਸਾਡੀ ਅੱਜ ਦੀ ਹਾਲਾਤਿੰਗ ਹੈ, ਸਾਡੀ ਅੱਜ ਦੀ ਬਣੀ ਹੋਈ ਜਿਹੜੀ ਸਥਿਤੀ ਹੈ ਉਹ ਮੈਂ ਬਿਆਨ ਕਰ ਰਿਹਾ। ਗੁਰੂ ਦੇ ਬਚਨ ਤੋਂ ਅਸੀਂ ਵਾਰੇ ਹੋ ਚੁੱਕੇ ਹਾਂ ਅੱਜ, ਇਹ ਸਾਰਾ ਕੁਝ ਤਾਂ ਚੱਲ ਰਿਹਾ। ਇੱਦਾਂ ਹੀ ਹੁੰਦਾ, ਪਰਮਾਤਮਾ ਦੀ ਪਹਿਚਾਣ ਕਰਨੀ ਔਖੀ ਹੈ। ਪਰਮਾਤਮਾ ਦੇ ਬਚਨਾਂ ਤੇ ਚੱਲ ਕੇ ਉਹਦੀ ਪਹਿਚਾਣ ਹੋ ਸਕਦੀ ਹੈ, ਉਦੋਂ ਪਹਿਲਾਂ ਨਹੀਂ। ਇੱਕ ਵਾਰੀ ਐਈਓ ਕੀ ਕਹਿੰਦੇ ਨੇ, ਕਹਿੰਦੇ ਪਰਮਾਤਮਾ ਵਾਸਤੇ ਲੰਗਰ ਲਾਤਾ।
ਲੰਗਰ ਲਾਤਾ ਪਰਮਾਤਮਾ ਵਾਸਤੇ ਵੀ ਪਰਮਾਤਮਾ ਆ ਕੇ ਛਕੇ। ਹੁਣ ਸਾਰੇ ਛਕ ਰਹੇ ਨੇ। ਹੁਣ ਉਹ ਗੱਲ ਤੇ ਭੁੱਲ ਗਏ ਪਰਮਾਤਮਾ ਵਾਲੀ ਕਿ ਪਰਮਾਤਮਾ ਹੀ ਛਕਦਾ, ਪਤਾ ਨਹੀਂ ਕਿਹਦੇ ਵਿੱਚ ਦੀ ਆ ਕੇ ਛਕ ਜੇ। ਕਹਿੰਦੇ ਨੇ ਪਰਮਾਤਮਾ ਛਕ ਰਿਹਾ, ਪਰਮਾਤਮਾ ਕਹਿੰਦੇ ਆਉਣਾ ਪੈ ਗਿਆ, ਪਰਮਾਤਮਾ ਆ ਗਿਆ ਕਹਿੰਦੇ ਇੱਕ ਬੰਦੇ ਦੇ ਰੂਪ ਵਿੱਚ, ਜਿਹੜਾ ਕੋਹੜੀ ਬਣਿਆ ਹੋਇਆ, ਕੁੱਬਾ ਜਿਹਾ ਸਰੀਰ ਹੈ, ਕੁਬੜਾ ਜਿਹਾ। ਕਹਿੰਦੇ ਉਹ ਕਹਿੰਦਾ ਵੀ ਮੈਨੂੰ ਲੰਗਰ ਛਕਾਓ। ਕਹਿੰਦੇ ਭਾਜਾ ਫੇਰ ਲੰਗਰ ਦੱਸਾਂਗੇ ਤੈਨੂੰ, ਪਹਿਲੇ ਪਰਮਾਤਮਾ ਆ ਕੇ ਛਕੇ। ਪਰਮਾਤਮਾ ਪਤਾ ਨਹੀਂ ਕਿਹੜੇ ਰੂਪ ਚ ਆ ਜਾਏ। ਕਹਿੰਦੇ ਭੱਜਾ ਇੱਥੋਂ, ਉਹਨੂੰ ਭਜਾ ਤਾ। ਕਹਿੰਦੇ ਪਰਮਾਤਮਾ ਸੱਚੇ ਪਾਤਸ਼ਾਹ ਹੁਣ ਆਪ ਆਏ ਸੀ, ਉਹਨੂੰ ਭਜਾ ਦਿੱਤਾ। ਤੇ ਕਹਿੰਦੇ ਨੇ ਮਹਾਂਪੁਰਖਾਂ ਨੂੰ ਫਿਰ ਬਚਨ ਕੀਤੇ ਵੀ ਮਹਾਂਪੁਰਖੋ ਦੱਸੋ ਕੋਈ ਰਾਹ, ਪਰਮਾਤਮਾ ਆਇਆ ਨਹੀਂ। ਉਹ ਕਹਿੰਦੇ ਪਰਮਾਤਮਾ ਥੋੜ੍ਹੀ ਸਿੱਧੇ ਆਊਗਾ ਵੀ ਪਰਮਾਤਮਾ ਬੱਦਲਾਂ ਦੇ ਵਿੱਚੋਂ ਨਿਕਲ ਕੇ ਤੁਹਾਡੇ ਕੋਲ ਆਜੂ। ਕਹਿੰਦੇ ਪਰਮਾਤਮਾ ਕਿਸੇ ਰੂਪ 'ਚ ਹੀ ਆਉਂਦਾ ਹੁੰਦਾ। ਕਹਿੰਦੇ ਭਲਿਓ ਉਹ ਕੋਹੜੀ ਨੂੰ ਤੁਸੀਂ ਨਾ ਕਰ ਦਿੱਤੀ, ਕਹਿੰਦੇ ਰੱਬ ਹੀ ਸੀ, ਪਰਮਾਤਮਾ ਭਾਇਆ ਸੀ, ਪਰ ਤੁਸੀਂ ਮਨਾ ਕਰ ਦਿੱਤਾ, ਹੁਣ ਭੁਗਤੋ। ਕਹਿੰਦੇ ਫੇਰ ਨਾ ਲੱਭਦੇ ਵੀ ਕਿਤੇ ਮਿਲ ਜੇ, ਕਿਤੇ ਛਕਾਈਏ, ਪਰ ਨਹੀਂ, ਕਹਿੰਦੇ ਫੇਰ ਕਿੱਥੇ ਮਿਲਦਾ, ਨਹੀਂ ਮਿਲਿਆ, ਬੜਾ ਲੱਭਿਆ। ਅੱਜ ਰੱਜਿਆ ਹੋਇਆਂ ਨੂੰ ਰਜਾ ਰਹੇ ਹਾਂ, ਜਿਹੜੇ ਭੁੱਖੇ ਨੇ ਉਹਨਾਂ ਦੇ ਲੱਤ ਮਾਰ ਰਹੇ ਹਾਂ। ਇਹ ਅੱਜ ਸਾਡੀ ਨਸਾਜ਼ਗੀ ਹੈ ਬਣੀ ਹੋਈ ਹੈ, ਹਾਲਾਤ ਸਾਡੇ ਅੱਜ ਕੱਲ੍ਹ, ਇਹ ਅੱਜ ਦੇ ਸਾਡੇ ਹਾਲਾਤ ਨੇ। ਮੈਂ ਬੇਨਤੀ ਕਰਦਾ ਹੁੰਦਾ ਭੁੱਖਿਆਂ ਨੂੰ ਛਕਾਓ ਜਾ ਕੇ, ਜਿਹੜੇ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾ ਦਿਓ, ਬੜੀਆਂ ਦੁਆਵਾਂ ਲੱਗਣਗੀਆਂ। ਸਿਗਨਲ 'ਤੇ ਜਾਂਦੇ ਹਾਂ, ਕੋਈ ਮੰਗਤਾ ਭੀਖ ਮੰਗ ਰਿਹਾ, ਪੈਸੇ ਬਿਲਕੁਲ ਨਾ ਦਿਓ, ਉਹਨੂੰ ਪ੍ਰਸ਼ਾਦਾ ਛਕਾ ਦਿਓ ਜਾਂ ਛਕਣ ਵਾਸਤੇ ਕੋਈ ਚੀਜ਼ ਦੇ ਦਿਓ, ਬੜੀਆਂ ਵੱਡੀਆਂ ਬਰਕਤਾਂ ਤੇ ਮਿਹਰਾਂ ਹੋਣਗੀਆਂ ਤੁਹਾਡੇ 'ਤੇ। ਫੇਰ ਕਿੱਥੇ ਮਿਲਦਾ, ਪਰਮਾਤਮਾ ਤੇ ਨਿਕਲ ਗਿਆ ਨਾ, ਉਹ ਪਤਾ ਨਹੀਂ ਕਿਹੜੇ ਰੂਪ 'ਚ ਛਕਣ ਆ ਜਾਏ, ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਕਹਿਣਾ ਹੁੰਦਾ ਵੀ ਪ੍ਰਸ਼ਾਦਾ ਛਕਾ ਦਿਓ, ਪ੍ਰਸ਼ਾਦੇ ਤੋਂ ਨਾ ਨਾ ਕਰੋ ਕੋਈ ਵੀ ਚੀਜ਼ ਜਿਹਦੇ ਨਾਲ ਉਹਦਾ ਢਿੱਡ ਭਰ ਜੇ, ਪੈਸੇ ਬਿਲਕੁਲ ਨਾ ਦਿਓ। ਇੰਨਾ ਕੁ ਧਿਆਨ ਰੱਖਿਆ ਕਰੋ, ਬੜੀਆਂ ਬਰਕਤਾਂ ਨੇ, ਬੜੀਆਂ ਮਿਹਰਾਂ ਨੇ ਇਹ ਗੱਲਾਂ ਦੇ ਵਿੱਚ। ਸਾਨੂੰ ਲੱਗਦਾ ਵੀ ਛੋਟੀਆਂ ਛੋਟੀਆਂ ਨੇ, ਪਰ ਛੋਟੀਆਂ ਗੱਲਾਂ ਨਹੀਂ, ਇਹਨਾਂ ਗੱਲਾਂ ਦੇ ਮੀਨਿੰਗ ਬੜੇ ਵੱਡੇ ਨੇ, ਬੜੀਆਂ ਵੱਡੀਆਂ ਬਰਕਤਾਂ ਛੁਪੀਆਂ ਹੋਈਆਂ ਨੇ ਇਹਦੇ ਵਿੱਚ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜਿਉਣ, ਉਹ ਕੰਮ ਸਾਡਾ ਹੋਇਆ ਪਿਆ। ਮੈਂ ਬੇਨਤੀ ਕਰਨੀ ਸੀ, ਦੇਖੋ ਕਾਰਜ ਅੜਦੇ ਨੇ, ਆਪਣੇ ਕਾਰਜਾਂ ਦੇ ਵਿੱਚ ਦਿੱਕਤ ਪੈਂਦੀ ਹੈ। ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕ ਦਫਾ ਕਹਿੰਦੇ ਕਾਰਜ ਅੜ ਗਿਆ ਵੀ ਧਰਤੀ ਚੋਂ ਪਾਣੀ ਨਾ ਨਿਕਲਿਆ। ਸੂਰਜ ਪ੍ਰਕਾਸ਼ ਦੇ ਬੋਲ ਨੇ, ਸੱਚੇ ਪਾਤਸ਼ਾਹ ਨੇ ਕਹਿੰਦੇ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਜਪਜੀ ਸਾਹਿਬ ਕਰੋ ਦੇਗ ਬਣਾਈ ਤੇ ਕਹਿੰਦੇ ਨੇ ਤਿੰਨ ਆਨੰਦ ਸਾਹਿਬ ਦੇ ਪਾਠ ਕੀਤੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ, ਕਹਿੰਦੇ ਧਰਤੀ ਚੋਂ ਜਲ ਫੁੱਟਿਆ ਆ। ਤੇ ਪਾਤਸ਼ਾਹ ਨੇ ਕਹਿ ਦਿੱਤਾ, ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰਕੇ ਤਿੰਨ ਪਾਠ ਆਨੰਦ ਸਾਹਿਬ ਦੇ ਕਰੋ ਤੇ ਦੇਗ ਬਣਾ ਕੇ ਮਹਾਰਾਜ ਨੂੰ ਕੜਾਹ ਪ੍ਰਸ਼ਾਦ ਦਾ ਭੋਗ ਲਵਾਓ, ਕਹਿੰਦੇ ਤੁਹਾਡਾ ਕੋਈ ਕੰਮ ਨਹੀਂ ਅੜੇਗਾ, ਸਾਰੇ ਕੰਮ ਸਿਰੇ ਚੜ੍ਹ ਜਾਣਗੇ। ਇਹ ਕਰਕੇ ਦੇਖੋ ਕਦੇ, ਬੜੀਆਂ ਵੱਡੀਆਂ ਬਰਕਤਾਂ ਨੇ। ਪਰ ਆਪਣੇ ਵਿੱਚ ਇੰਨੀ ਕੁ ਸਹਿਣਸ਼ੀਲਤਾ ਕਿੱਥੇ ਕਿ ਅਸੀਂ ਗੁਰੂ ਦਾ ਬਚਨ ਮੰਨ ਲਈਏ ਜਾਂ ਅਸੀਂ ਆਪਣੇ ਹੀ ਸਾਡੇ ਜਿਹੜੇ ਲੱਲੇ ਭੱਲੇ ਉਹ ਲੋਟ ਨਹੀਂ ਆਉਂਦੇ।
ਫਲਾਨਾ ਹੋ ਗਿਆ ਜੀ, ਢਿਕੜਾ ਹੋ ਗਿਆ। ਗਮੀ ਦੇ ਵਿੱਚ ਤੇ ਚੱਲ ਮਾੜਾ ਮੋਟਾ ਅਸੀਂ ਯਾਦ ਕਰ ਲੈਂਦੇ ਹਾਂ ਪਰਮਾਤਮਾ ਨੂੰ, ਪਰ ਖੁਸ਼ੀ ਦੇ ਵਿੱਚ ਤੇ ਜਮੀ ਨਹੀਂ ਕਰਦੇ, ਜਮੀ ਨਹੀਂ ਕਰਦੇ ਅਸੀਂ। ਕਿਉਂ ਨਹੀਂ ਕਰਦੇ ਜੀ? ਨਹੀਂ ਜੀ, ਪਤਾ ਨਹੀਂ ਲੱਗਿਆ ਜੀ ਸਾਨੂੰ, ਤੇ ਕਾਹਲੀ ਹੈ ਜੀ ਅੱਜ, ਚਲੋ ਪਰਮਾਤਮਾ ਦਾ ਨਾਂ ਤਾਂ ਫੇਰ ਵੀ ਲੈ ਲਾਂਗੇ, ਪਹਿਲਾਂ ਰਿਸ਼ਤੇਦਾਰ ਨੂੰ ਖੁਸ਼ ਕਰ ਲਈਏ, ਕਿਤੇ ਉਹ ਨਾ ਗੁੱਸੇ ਹੋ ਜਾਣ। ਇਹ ਸਾਡੀਆਂ ਅੱਜ ਦੀਆਂ ਵਰਡਿੰਗਸ ਨੇ, ਅੱਜ ਦੀਆਂ ਸਾਡੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਇਹ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਕਹਿੰਦੇ ਰੱਬ ਗੁੱਸੇ ਹੁੰਦਾ ਹੋ ਜਾਵੇ, ਕੋਈ ਚੱਕਰ ਨਹੀਂ, ਰੱਬ ਰੁੱਸਦਾ ਰੁੱਸ ਜਾਵੇ, ਰੱਬ ਨੂੰ ਤੇ ਵਾਧੂ ਸਮਝਿਆ ਹੋਇਆ, ਰੱਬ ਨੂੰ ਤਾਂ ਫੇਰ ਵੀ ਮਨਾ ਲਾਂਗੇ, ਰਿਸ਼ਤੇਦਾਰ ਨਾ ਗੁੱਸੇ ਹੋ ਜਾਣ ਕਿਤੇ, ਰਿਸ਼ਤੇਦਾਰਾਂ ਨੂੰ ਮਨਾਉਣਾ ਬਾਹਲਾ ਔਖਾ ਹੈ। ਇਹ ਮੈਂ ਸੁਣਿਆ ਅੱਜ, ਸੁਣਿਆ ਮੈਂ ਅੱਜ ਦੀ ਵਰਡਿੰਗ, ਅੱਜ ਲੋਕ ਇਦਾਂ ਕਰਦੇ ਨੇ। ਅੱਜ ਇਹ ਚੀਜ਼ ਹੈ, ਗੁਰੂ ਨੂੰ ਪਹਿਲ ਦਈਏ, ਜਿਹਤੋਂ ਸਾਰਾ ਕੁਝ ਲੈਣਾ ਹੈ, ਗੁਰੂ ਤੋਂ ਪਹਿਲ ਆਪਾਂ ਲੈਣੀ ਹੈ ਤੇ ਗੁਰੂ ਨੂੰ ਆਪਾਂ ਪਹਿਲ ਆਪਣੇ ਵੱਲੋਂ ਵੀ ਦੇਣੀ ਹੈ ਵੀ ਸੱਚੇ ਪਾਤਸ਼ਾਹ ਮੈਂ ਤੈਨੂੰ ਪਹਿਲ ਦਿੰਦਾ। ਜੇ ਬਰਾਤ ਹੈ ਘਰ ਦੇ ਵਿੱਚ, ਆਨੰਦ ਕਾਰਜ ਹੈ, ਤੇ ਨਿਤਨੇਮ ਕਰਕੇ ਬਰਾਤ ਚੜੋ, ਨਿਤਨੇਮ ਕਰਕੇ ਪਰਮਾਤਮਾ ਨੂੰ ਯਾਦ ਕਰਕੇ ਸ਼ੁਕਰਾਨਾ ਕਰਕੇ ਉਹਦੇ ਵੱਲ ਨੂੰ ਜਾਓ ਤੇ ਸੱਚੇ ਪਾਤਸ਼ਾਹ ਆਪ ਮਿਹਰ ਕਰਨਗੇ। ਕਾਰਜਾਂ ਦੇ ਵਿੱਚ ਸਫਲਤਾ ਤਾਂ ਹੋਣੀ ਹੈ। ਹੁਣ ਅਵਸਥਾ ਵਾਲੇ ਤੇ ਸਮਝ ਜਾਣਗੇ ਇਹਨਾਂ ਗੱਲਾਂ ਨੂੰ, ਬਾਕੀ ਕਹਿੰਦੇ ਕਿ ਉਹੀ ਗਪੌੜੀ ਮਾਰੀ ਜਾਂਦੇ ਜੀ, ਇਹਨਾਂ ਨੂੰ ਕੀ ਪਤਾ। ਬਜ਼ੁਰਗ ਕਹਿੰਦੇ ਨੇ ਇਹਨਾਂ ਨੂੰ ਕੀ ਪਤਾ, ਸਾਡੀਆਂ ਉਮਰਾਂ ਬੀਤ ਗਈਆਂ, ਤਜਰਬੇ ਬੀਤ ਗਏ, ਵੀ ਤੁਸੀਂ ਕਿਹੜਾ ਕੋਈ ਕੱਦੂ 'ਚ ਤੀਰ ਮਾਰ ਲਏ, ਕੋਈ ਚੱਜ ਦਾ ਕੰਮ ਕਰਿਆ। ਪਹਿਲਾਂ ਜਵਾਨੀ ਵੇਲੇ ਨਾਮ ਜਪੀਏ, ਉਦੋਂ ਸ਼ਰਾਬਾਂ ਪੀ ਕੇ ਜਵਾਨੀ ਰੋਲਤੀ ਤੇ ਅੱਜ ਬੁਢੇਪੇ 'ਚ ਆ ਕੇ ਕਹਿੰਦੇ ਹੁਣ ਤੇ ਗਾਹਾਂ ਜਾ ਕੇ ਨਾਮ ਜਪਾਂਗੇ। ਕਈ ਬਜ਼ੁਰਗ ਇਦਾਂ ਕਹਿ ਦਿੰਦੇ ਨੇ। ਮੈਂ ਬੇਨਤੀ ਕਰਦਾ ਨਾ, ਜਵਾਨੀ ਵੇਲੇ ਜਿਹਨੇ ਨਾਮ ਜਪ ਲਿਆ ਜਾਂ ਜਵਾਨੀ ਵੇਲੇ ਪਰਮਾਤਮਾ ਦੇ ਨਾਮ ਨੂੰ ਸੰਭਾਲ ਲਿਆ, ਤੇ ਉਹ ਸਭ ਤੋਂ ਵੱਡਾ ਤਪ ਹੈ, ਬ੍ਰਹਮ ਗਿਆਨੀ ਹੈ। ਬੁਢੇਪੇ ਵਿੱਚ ਤੇ ਹਰੇਕ ਹੀ ਕਰਦਾ। ਅੱਜ ਸੰਭਾਲੋ, ਅੱਜ ਆਪਣੇ ਆਪ ਨੂੰ ਸੰਭਾਲੋ। ਮੈਂ ਬੇਨਤੀ ਕਰਦਾ, ਅੱਜ ਨੌਜਵਾਨੀ ਆਸ਼ਕੀ 'ਚ ਭਰਪੂਰ ਹੈ, ਅੱਜ ਸਾਨੂੰ ਚੇਤਾ ਨਹੀਂ, ਪਰ ਉਹ ਇਹ ਗੱਲਾਂ ਸਾਰੀਆਂ ਸਾਲ ਦੋ ਸਾਲ ਵੱਧ ਤੋਂ ਵੱਧ ਚੱਲਦੀਆਂ ਨੇ, ਉਸ ਤੋਂ ਬਾਅਦ ਫਿਰ ਉਹੀ ਚੀਜ਼ਾਂ ਦੁੱਖ ਦੇ ਬਣ ਜਾਂਦੀਆਂ ਨੇ। ਅੱਜ ਜਿਹੜੇ ਆਪਾਂ ਕਹਿੰਦੇ ਹਾਂ ਵੀ ਪਿਆਰ ਹੀ ਸਾਰਾ ਕੁਝ ਹੈ ਜੀ, ਤੇ ਪਿਆਰ ਹੀ ਸਾਰਾ ਕੁਝ ਨਹੀਂ, ਪਰਮਾਤਮਾ ਸਭ ਤੋਂ ਉੱਤਮ ਹੈ, ਸਰਬੋਤਮ ਹੈ। ਉਹੀ ਗੱਲਾਂ ਬਾਅਦ ਚ ਦੁੱਖ ਦੇ ਬਣਨਗੀਆਂ ਜਿਨ੍ਹਾਂ ਨੂੰ ਅੱਜ ਤੂੰ ਪਿਆਰ ਸਮਝ ਕੇ ਬੈਠਾ। ਕਦੇ ਸਮਝ ਲਈ ਇਸ ਗੱਲ ਨੂੰ, ਮੈਂ ਬੜੇ ਵੇਖਿਆ ਨੌਜਵਾਨ ਦੇਖੇ ਆ ਜਿਹੜੇ ਕਹਿੰਦੇ ਨੇ ਬਾਅਦ ਵਿੱਚ ਮਰ ਜਾਈਏ, ਰੱਬ ਸਾਨੂੰ ਮੌਤ ਦੇ ਦੇ। ਬੜੀਆਂ ਭੈਣਾਂ ਕਹਿੰਦੀਆਂ ਨੇ ਮੇਰੇ ਘਰ 'ਚ ਦੁੱਖ ਹੀ ਦੁੱਖ ਨੇ, ਮੇਰੇ ਘਰ ਵਾਲਾ ਗੱਲ ਨਹੀਂ ਸੁਣਦਾ, ਕਿਉਂਕਿ ਸਾਰੇ ਭੇਤ ਪਹਿਲਾਂ ਹੀ ਖੁੱਲ੍ਹ ਜਾਂਦੇ ਨੇ, ਬਾਅਦ ਵਿੱਚ ਫਿਰ ਦੁੱਖ ਹੀ ਦੁੱਖ ਆਉਂਦੇ ਨੇ। ਪਹਿਲੇ ਸੁੱਖ ਫੇਰ ਦੁੱਖ, ਫਿਰ ਬੰਦਾ ਕਹਿੰਦਾ ਮੈਂ ਮਰ ਹੀ ਕਿਉਂ ਨਾ ਜਾਵਾਂ, ਫਿਰ ਇੱਦਾਂ ਇੱਦਾਂ ਗੱਲਾਂ ਬਾਤਾਂ ਚੱਲਦੀਆਂ ਨੇ। ਮੈਂ ਬੇਨਤੀ ਕਰਦਾ, ਪਹਿਲੇ ਚਿੰਤਾ ਕਰੋ, ਅੱਜ ਨੂੰ ਸੰਭਾਲੋ, ਅੱਜ ਵਾਲੀ ਜਿਹੜੀ ਪਰਵਾਹ ਹੈ ਉਹ ਕੱਲ੍ਹ ਤੇ ਨਾ ਛੱਡੋ, ਅੱਜ ਦੀ ਪਰਵਾਹ ਅੱਜ ਹੀ ਕਰੋ, ਅੱਜ ਹੀ ਸੰਭਾਲੋ ਤੇ ਕੱਲ੍ਹ ਵਾਲੀ ਕੱਲ੍ਹ ਨਾਲ ਦੇਖਾਂਗੇ, ਕਿਉਂਕਿ ਅੱਜ ਆਪਣਾ ਚੰਗਾ ਕਰਕੇ ਲੰਘਾਓ, ਗੁਰੂ ਦੇ ਬਚਨ ਮੁਤਾਬਕ ਜ਼ਿੰਦਗੀ ਨੂੰ ਚਲਾਓ, ਸੱਚੇ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਕੇ ਜੀਵਨ ਬਤੀਤ ਕਰੋ। ਇਹਨਾਂ ਸਾਰੀਆਂ ਗੱਲਾਂ ਦਾ ਖਹਿੜਾ ਛੱਡ ਕੇ ਗੁਰੂ ਦੇ ਬਚਨਾਂ ਨੂੰ ਪਹਿਲ ਦਾਈ ਦਿਓ, ਸੱਚੇ ਪਾਤਸ਼ਾਹ ਤੁਹਾਨੂੰ ਵੀ ਪਹਿਲ ਕਦਮੀ ਦੇਣਗੇ, ਤੁਹਾਡੀ ਬਾਂਹ ਫੜ ਕੇ ਤੁਹਾਨੂੰ ਮੋਢਿਆਂ ਤੇ ਚੜ੍ਹਾ ਕੇ ਮੇਰੇ ਮਾਲਕ ਬਖਸ਼ਿਸ਼ਾਂ ਦੇ ਦਰਵਾਜ਼ੇ ਤੱਕ ਲੈ ਕੇ ਜਾਣਗੇ। ਕਰਕੇ ਵੇਖਿਓ ਕਦੇ, ਨਹੀਂ ਕੰਮ ਅੜਦੇ ਜਦੋਂ ਪਾਤਸ਼ਾਹ ਨੂੰ ਪਹਿਲ ਦੇਵਾਂਗੇ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਔਰ ਆਪ ਜੀ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਕਰਕੇ ਟੀਮ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਨਾ। ਕਿਸੇ ਵੀ ਥਾਂ ਤੇ ਤੁਸੀਂ ਕਥਾ ਕਰਾਉਣੀ ਚਾਹੁੰਦੇ ਹੋ, ਫ੍ਰੀ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਟੀਮ ਦਾ ਨੰਬਰ ਨੋਟ ਕਰ ਲਓ ਜੀ, 7986497784 ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।